ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ, ਕਾਫੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏਂਗੇ। ਪਾਕਿਸਤਾਨੀ ਮਲ ਕਾਟਨ ਦੇ ਸੂਟ ਨੇਗੇ। ਪ੍ਰਾਈਸ ਰਹੂਗਾ ਜੀ 2550, ਵਿਦ ਸ਼ਿਪਿੰਗ ਰਹੂਗਾ। ਤੇ ਸੂਟ ਤੁਸੀਂ ਦੇਖ ਸਕਦੇ ਹੋ, ਇੱਕ ਤੋਂ ਇੱਕ ਹਟ ਕੇ ਹੈਗਾ ਤੇ ਪ੍ਰਿੰਟਿੰਗ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਪਿਆਰੇ ਜਿਹੇ ਸ਼ੇਡ ਨੇਗੇ। ਤੇ ਆਰਡਰ ਹੈਗਾ ਆਪਣਾ ਤੁਸੀਂ ਫਾਸਟਲੀ ਕਰ ਦਿਓ ਤੇ ਟੀਸਟਾ ਬ੍ਰਾਂਡ ਰਹੂਗਾ। ਇਸ ਤਰ੍ਹਾਂ ਦੇਖੋ, ਤੁਸੀਂ ਦੇਖ ਸਕਦੇ ਹੋਗੇ ਪਹਿਲਾ ਪ੍ਰਿੰਟ ਦੇਖੋ ਜੀ। ਲਓ ਜੀ, ਪਹਿਲਾ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ ਤੇ ਇਹਦੇ ਨਾਲ ਇਸ ਤਰ੍ਹਾਂ ਮੈਚਿੰਗ ਬਾਟਮ ਹੈ, ਟੀਸਟਾ ਦੀ ਹੀ ਬਾਟਮ ਹੈਗੀ। ਪ੍ਰਾਈਸ ਇਹਦਾ ਰਹੂਗਾ ਜੀ 2550। ਲਓ ਜੀ, ਇਹਦੇ ਨਾਲ ਤੁਸੀਂ ਦੁਪੱਟਾ ਹੈਗਾ ਜਿਹੜਾ ਟਾਈ ਐਂਡ ਡਾਈ ਰੱਖ ਸਕਦੇ ਹੋ। ਇੱਕ ਪੇਜ ਦਾ ਰੱਖਣਾ ਤਾਂ ਜਿੱਦਾਂ ਦੀ ਪ੍ਰਿੰਟਿੰਗ ਹੋਈ ਹੋਈ ਹੈ ਇਹਦੇ ਵਿੱਚ, ਉਸ ਤਰ੍ਹਾਂ ਦਾ ਤੁਸੀਂ ਦੁਪੱਟਾ ਹੈਗਾ ਜਿਹੜਾ ਲਗਾ ਸਕਦੇ ਹੋ। ਠੀਕ ਹੈ ਜੀ। ਤੇ ਦੂਜਾ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਇਹ ਵੀ ਮੈਚਿੰਗ ਹੈ, ਸਾਰੇ ਮੈਚਿੰਗ ਰਹਿਣਗੇ। ਥੋੜੀ ਜਿਹੀ ਕੁਆਲਿਟੀ ਵਜੋਂ ਫੁਲ ਪਿਉਰ ਮਲ ਕਾਟਨ ਹੈ ਪਾਕਿਸਤਾਨੀ, ਤਾਂ ਕਰਕੇ ਥੋੜਾ ਮਤਲਬ ਰੇਟ ਇਹਨਾਂ ਦਾ ਹਾਈ ਹੈਗਾ। ਤੇ ਇਹਦੇ ਵਿੱਚ ਤੁਸੀਂ ਡਿਜ਼ਾਈਨਿੰਗ ਦੇਖ ਸਕਦੇ ਹੋ, ਹਲਕਾ ਹਲਕਾ ਵਰਕ ਹੋਇਆ ਹੋਇਆ, ਬਹੁਤ ਸੋਹਣੀ ਨਵੀਂ ਜਿਹੀ ਲੁੱਕ, ਨਵੀਂ ਜਿਹੀ ਚੀਜ਼ ਲੈ ਕੇ ਆਏ ਆਂਗੇ ਆਪਾਂ ਤੁਹਾਡੇ ਲਈ। ਲਓ ਜੀ, ਇਸ ਤਰ੍ਹਾਂ ਤੁਹਾਨੂੰ ਦਿਖ ਰਿਹਾ ਹੋਊਗਾ ਨਾ, ਵਿੱਚ ਇਹਦੇ ਮਤਲਬ ਥੋੜਾ ਥੋੜਾ ਵਰਕ ਹੋਇਆ ਹੋਇਆ ਹੈਗਾ ਤੇ ਪਲੱਸ ਨਾਲ ਹੈਗੀ ਆ ਪਲੇਨ ਬਾਟਮ ਹੈਗੀ ਵਿਦ, ਤੇ ਬਿਲਕੁਲ ਲਾਈਟ ਵੇਟ ਸਟੱਫ ਹੈਗਾ। ਲਾਈਨਿੰਗ ਦੀ ਨੀਡ ਹੈਗੀ ਕਿਉਂਕਿ ਸੀ ਥਰੂ ਹੈਗਾ ਤੇ ਲਾਈਨਿੰਗ ਲੱਗੂਗੀ। ਬਾਟਮ ਤੇ ਤੁਸੀਂ ਰਹਿਣ ਦਿਓ, ਸ਼ਰਟ ਤੇ ਤੁਸੀਂ ਅੰਡਰ ਸ਼ਰਟ ਵਾਂਗੂ ਹੈ ਜਿਹੜੀ ਲਗਵਾ ਸਕਦੇ ਹੋਗੇ। ਤੇ ਦੂਜਾ ਪ੍ਰਿੰਟ ਇਹ ਵਾਲਾ ਹੈਗਾ ਅਫਰੋਜ਼ੀ ਦੇ ਵਿੱਚ, ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇਗੇ। ਤੇ ਨੈਕਸਟ ਤੁਸੀਂ ਦੇਖ ਸਕਦੇ ਹੋਗੇ ਬਲੈਕ, ਇਹ ਵੀ ਮੈਚਿੰਗ ਹੈਗਾ। ਸਾਰੇ ਸੂਟ ਮੈਚਿੰਗ ਰਹਿਣਗੇ ਤੇ ਇਹਨਾਂ ਨੂੰ ਮਤਲਬ ਤੁਸੀਂ ਵਰਕ ਵਗੈਰਾ ਕਰਾਉਣਾ ਚਾਹੁੰਦੇ, ਕਰਾ ਸਕਦੇ ਹੋਗੇ। ਇਹਦੇ ਵਿੱਚ ਤੁਸੀਂ ਡਿਜ਼ਾਈਨਿੰਗ ਦੇਖ ਸਕਦੇ ਹੋਗੇ, ਸੇਮ ਡਿਜ਼ਾਈਨਿੰਗ ਹੈਗੀ, ਵਿੱਚ ਵਰਕ ਹੋਇਆ ਹੋਇਆ ਹੈਗਾ ਥੋੜਾ ਥੋੜਾ ਹਨਾ। ਤੇ ਬਹੁਤ ਹੀ ਜ਼ਿਆਦਾ ਮਤਲਬ ਸਟੱਫ ਸੋਹਣਾ ਹੈਗਾ ਤੇ ਬਹੁਤ ਲਾਈਟ ਵੇਟ ਸਟੱਫ ਹੈਗਾ। ਲਓ ਜੀ, ਪ੍ਰਾਈਸ ਸੇਮ ਰਹੂਗਾ 2550, ਵਿਦ ਸ਼ਿਪਿੰਗ ਹੈ। ਚਲੋ ਜੀ, ਇਹ ਬਿਲਕੁਲ ਓਰੀਜਨਲ ਪਿਓਰ ਮਲ ਚੰਦੇਰੀ ਹੈ, ਸੌਰੀ, ਮਲ ਕਾਟਨ ਹੈਗੀ ਪਾਕਿਸਤਾਨੀ ਤੇ ਬਿਲਕੁਲ ਪਿਓਰ ਹੈਗੀ ਪਾਕਿਸਤਾਨੀ ਇਹ। ਤੇ ਇਹਨਾਂ ਤੁਸੀਂ ਡਿਜ਼ਾਈਨਿੰਗ ਪ੍ਰਿੰਟ ਤੋਂ ਵੀ ਹਿਸਾਬ ਲਗਾ ਸਕਦੇ ਹੋ ਵੀ ਕਾਫੀ ਜ਼ਿਆਦਾ ਸੋਹਣੇ ਨੇਗੇ। ਤੇ ਕਲਰ ਵੀ ਤੁਸੀਂ ਦੇਖ ਸਕਦੇ ਹੋਗੇ ਪੀਚ। ਇਹਨਾਂ ਨੂੰ ਤੁਸੀਂ ਲੂਜ਼ ਕੁੜਤਾ ਸਟਾਈਲ ਸੂਟ ਰੱਖਿਓ ਤੇ ਬਹੁਤ ਜ਼ਿਆਦਾ ਸੋਹਣੇ ਬਣਨਗੇ। ਤੇ ਇਸ ਤਰ੍ਹਾਂ ਤੁਸੀਂ ਡਿਜ਼ਾਈਨਿੰਗ ਦੇਖ ਸਕਦੇ ਹੋਗੇ। ਠੀਕ ਹੈ ਜੀ। ਲਓ ਜੀ, ਤੇ ਨਾਲ ਰਹੂਗੀ ਪਲੇਨ ਬਾਟਮ ਰਹੂਗੀ ਇਸ ਤਰ੍ਹਾਂ ਤੇ ਇਸ ਤਰ੍ਹਾਂ ਸ਼ਰਟ ਰਹੂਗੀ ਇਦਾਂ।
ਫਿਰ ਇਸ ਤੋਂ ਬਾਅਦ ਇਹ ਵਾਲਾ ਰਹੂਗਾ, ਆਲ ਓਵਰ ਸੂਟ ਰਹੂਗਾ। ਜਿਹੜੀਆਂ ਭੈਣਾਂ ਆਲ ਓਵਰ ਲੈਣਾ ਚਾਹੁੰਦੀਆਂ ਨੇਗੀਆਂ ਤਾਂ ਤੁਸੀਂ ਆਲ ਓਵਰ ਲੈ ਸਕਦੇ ਹੋਗੇ। ਲਓ ਜੀ, ਪ੍ਰਾਈਸ ਸੇਮ ਰਹੂਗਾ 2550। ਲਓ ਜੀ, ਦੇਖੋ, ਸਾਰੀ ਪਾਕਿਸਤਾਨੀ ਮਲ ਕਾਟਨ ਹੈਗੀ, ਪਿਓਰ ਦੇ ਵਿੱਚ, ਫੁੱਲ ਪਿਓਰ। ਲਓ ਜੀ, ਪ੍ਰਾਈਸ ਇਹਦਾ ਵੀ ਸੇਮ ਰਹੂਗਾ 2500। ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋਗੇ। ਤੇ ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਦੁਪੱਟਾ ਵਗੈਰਾ ਕਿਸੇ ਨਾਲ ਨਹੀਂ ਹੈਗਾ। ਜੇ ਤੁਸੀਂ ਦੁਪੱਟਾ ਲੈਣਾ ਚਾਹੁੰਦੇ ਹੋਗੇ ਤਾਂ ਆਪਾਂ ਤੁਹਾਨੂੰ ਲਗਾ ਕੇ ਦੇ ਦਾਂਗੇ। ਜੇ ਤੁਸੀਂ ਸਿਲਾਈ ਕਰਵਾਉਣਾ ਚਾਹੁੰਦੇ ਹੋ ਆਪਣੇ ਕੋਲੋਂ ਤਾਂ ਤੁਸੀਂ ਸਿਲਾਈ ਕਰਵਾ ਸਕਦੇ ਹੋਗੇ। ਬਾਕੀ ਇਹ ਤੇ ਜੇ ਤੁਸੀਂ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਵਰਕ ਵੀ ਕਰਾ ਸਕਦੇ ਹੋਗੇ। ਤੇ ਇਹਦੇ ਵਿੱਚ ਦੇਖੋ, ਇਹਦਾ ਸੈਕਿੰਡ ਕਲਰ ਇਹ ਵਾਲਾ ਆ ਜਾਊਗਾ, ਗ੍ਰੇ ਦੇ ਉੱਪਰ ਬਲੂ ਪ੍ਰਿੰਟਿੰਗ ਹੈ, ਡਿਜ਼ਾਈਨ। ਇਹ ਸਾਰੇ ਫੁੱਲ ਪਿਓਰ ਪਾਕਿਸਤਾਨੀ ਮਲ ਕਾਟਨ ਹੈਗੀ, ਫੁੱਲ ਪਿਓਰ ਦੇ ਵਿੱਚ ਹੈ, ਟੀ ਸਟਾਰ ਬ੍ਰਾਂਡ ਦੀ। ਤੇ ਜਿਹੜੀ ਇਹ ਮਤਲਬ ਮਲ ਕਾਟਨ ਹੈਗੀ, ਬਹੁਤ ਜ਼ਿਆਦਾ ਲਾਈਟ weight ਤੇ ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ ਤੇ ਬਿਲਕੁਲ ਚੁੰਨੀ ਵਰਗਾ ਸਟੱਫ ਪਿਆ ਹੈਗਾ। ਟੀ ਸਟਾਰ ਬ੍ਰਾਂਡ ਰਹੂਗਾ। ਤੇ ਲਾਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਬਲੈਕ ਦੇ ਵਿੱਚ ਹੈ। ਤੇ ਫਿਲਹਾਲ ਜਿੰਨੇ ਮੈਂ ਤੁਹਾਨੂੰ ਸੂਟ ਦਿਖਾਏ ਨੇਗੇ ਤੇ ਇਹਦੇ ਵਿੱਚੋਂ ਤੁਸੀਂ ਆਰਡਰ ਕਰ ਸਕਦੇ ਹੋਗੇ ਤੇ ਰਿਪੀਟ ਆਰਡਰ ਆਉਣਗੇ ਤੇ ਆਪਾਂ ਇਹਦੇ ਨਾਲ ਦੇ ਰਿਪੀਟ ਸੂਟ ਨੇਗੇ ਜਿਹੜੇ ਆਪਾਂ ਜ਼ਰੂਰ ਮੰਗਾਵਾਂਗੇ, ਕਿਉਂਕਿ ਕਾਫੀ ਜ਼ਿਆਦਾ ਸੋਹਣੀ ਚੀਜ਼ ਹੈ, ਵਧੀਆ ਚੀਜ਼ ਹੈਗੀ, ਬਹੁਤ ਸੋਹਣੀ ਕੁਆਲਿਟੀ ਹੈਗੀ, ਕੁਆਲਿਟੀ ਵੱਲੋਂ ਹਨਾ। ਤੇ ਆ ਵੀ ਤੁਸੀਂ ਦੇਖ ਸਕਦੇ ਹੋਗੇ ਸਾਰੇ, ਮਤਲਬ ਜਿਹੜਾ ਸਟਾਈਲ ਹੈਗਾ ਤੁਸੀਂ ਥੋੜਾ ਜਿਹਾ ਲੂਜ਼ ਰੱਖਿਓ ਸਟਾਈਲ ਸ਼ਰਟਸ ਦਾ। ਤੇ ਇਹਦੇ ਨਾਲ ਤੁਸੀਂ ਮਤਲਬ ਟਰਾਊਜ਼ਰ ਵਗੈਰਾ ਬਣਵਾਉਣਾ ਚਾਹੁੰਦੇ ਹੋ, ਟਰਾਊਜ਼ਰ ਵੀ ਬਣਾ ਸਕਦੇ ਹੋਗੇ, ਸਲਵਾਰ ਬਣਾਉਣੀ ਹੈ ਸਲਵਾਰ ਵੀ ਬਣਾ ਸਕਦੇ ਹੋਗੇ। ਜਿਵੇਂ ਵੀ ਤੁਸੀਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋਗੇ, ਹਰ ਤਰ੍ਹਾਂ ਦੀ ਆਪਣੇ ਕੋਲੇ ਸਟਿਚਿੰਗ ਅਵੇਲੇਬਲ ਹੈਗੀ ਹੈਗੀ। ਤਾਂ ਤੁਸੀਂ ਸਟਿਚਿੰਗ ਦਾ ਡਿਜ਼ਾਈਨ ਵੀ ਸ਼ੇਅਰ ਕਰ ਸਕਦੇ ਹੋਗੇ ਜਾਂ ਤੁਸੀਂ ਦੱਸ ਸਕਦੇ ਹੋ ਵੀ ਇੱਦਾਂ ਦਾ ਸਟਿਚਿੰਗ ਕਰ ਦਿਓ ਹਨਾ, ਉਸ ਅਕੋਰਡਿੰਗ ਹੈ ਜਿਹੜੀ ਆਪਾਂ ਥੋੜੀ ਸਿਲਾਈ ਰੱਖ ਦਾਂਗੇ। ਠੀਕ ਹੈ ਜੀ, ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਮੈਸੇਜ ਕਰ ਦੇਣਾਗਾ। ਜੇ ਤੁਸੀਂ ਮੈਨੂੰ ਦੇਖਦੇ ਹੋ Instagram ਤੋਂ ਤਾਂ ਮੇਰੇ ਪੇਜ ਨੂੰ ਜਰੂਰ ਫੋਲੋ ਕਰਿਓ ਵੱਧ ਤੋਂ ਵੱਧ। ਜਿੰਨੀ ਸਪੋਰਟ ਤੁਸੀਂ ਮੇਰੀ YouTube ਤੇ ਕੀਤੀ ਹੈਗੀ, ਉਨੀ ਸਪੋਰਟ ਤੁਸੀਂ ਮੇਰੀ Instagram ਤੇ ਕਰਿਓ, ਕਿਉਂਕਿ ਉਹ 'ਤੇ ਵੀ ਆਪਾਂ ਹੁਣ ਡੇਲੀ ਅਪਡੇਟ ਰਹਿਣੇ ਹੈਗੇ, ਵੀਡੀਓਜ਼ ਵਗੈਰਾ ਪਾਉਣੇ ਆ। ਉਹ 'ਤੇ ਵੀ ਮਤਲਬ ਕਾਫੀ ਭੈਣਾਂ ਨੇਗੀਆਂ ਜਿਹੜੀਆਂ ਵਧੀਆ ਰਿਸਪੌਂਸ ਆ ਰਿਹਾ, ਆਰਡਰ ਵਗੈਰਾ ਦੇ ਰਹੇ ਨੇਗੇ। ਬਾਕੀ ਜੇ ਤੁਸੀਂ ਕੋਈ ਵੀ ਵਰਕ ਵਗੈਰਾ ਵਾਲਾ ਸੂਟ ਰੈਡੀ ਕਰਵਾਉਣਾ ਹੈਗਾ, ਮਸ਼ੀਨ ਵਰਕ, ਹੈਂਡ ਵਰਕ, ਆਰੀ ਵਰਕ, ਜਿੱਦਾਂ ਵੀ ਤੁਸੀਂ ਕਰਵਾਉਣਾ ਹੈਗਾ, ਉੱਦਾਂ ਤੁਸੀਂ ਆਪਣਾ ਡਿਜ਼ਾਈਨ ਸ਼ੇਅਰ ਕਰਕੇ ਤੁਸੀਂ ਸਾਡੇ ਨਾਲ ਹੈ ਜਿਹੜਾ ਰੈਡੀ ਕਰਵਾ ਸਕਦੇ ਹੋਗੇ। ਕੋਈ ਵੀ ਫੈਬਰਿਕ ਤੇ ਕਰਵਾਉਣਾ ਚਾਹੁੰਦੇ ਹੋ, ਉਹ ਵੀ ਕਰਾ ਸਕਦੇ ਹੋ। ਹਰ ਤਰ੍ਹਾਂ ਦਾ ਫੈਬਰਿਕ ਹੈ ਜਿਹੜਾ ਅਵੇਲੇਬਲ ਹੈਗਾ ਗਾ ਆਪਣੇ ਕੋਲੇ। ਇਹਨਾਂ ਵਿੱਚੋਂ ਤੁਸੀਂ ਜਿਵੇਂ ਦੀ ਵੀ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ, ਕੋਈ ਵੀ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ, ਕਿਸੇ ਵੀ ਤਰ੍ਹਾਂ ਦਾ ਹਨਾ, ਜਿਵੇਂ ਵੀ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਉਵੇਂ ਤੁਸੀਂ ਸੂਟ ਹੈਗਾ ਜਿਹੜਾ ਰੈਡੀ ਕਰਵਾ ਸਕਦੇ ਹੋਗੇ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਟੈਨਸ਼ਨ ਨਾ ਲਿਓ, ਤੇ ਜੇ ਸੂਟ ਹਨਾ ਕਾਫੀ ਭੈਣਾਂ ਰਹਿ ਜਾਂਦੀਆਂ ਨੇ, ਇਹ ਸੂਟ ਰਿਪੀਟ ਜ਼ਰੂਰ ਮਿਲ ਜਾਣਗੇ। ਜਿਵੇਂ ਵੀ ਤੁਸੀਂ ਲੈਣਾ ਚਾਹੁੰਦੇ ਹੋ, ਤੁਹਾਨੂੰ ਆਪਾਂ ਜ਼ਰੂਰ ਮੰਗਵਾ ਕੇ ਦੇਵਾਂਗੇ, ਕਿਉਂਕਿ ਰਿਪੀਟ ਤੇ ਇਹ ਸੂਟ ਹੈਗੇ ਨੇ ਆਪਣੇ ਕੋਲੇ। ਤੁਹਾਨੂੰ ਮੈਂ ਸਾਰੇ ਸੂਟ ਦਿਖਾਤੇ, ਕੋਈ ਵੀ ਤੁਹਾਨੂੰ ਮਤਲਬ ਜਿੰਨੇ ਵੀ ਆਰਡਰ ਆਏ ਆਪਾਂ ਨੋਟ ਕਰ ਲਾਂਗੇ। ਉਹਦੇ ਲਈ ਤੁਹਾਨੂੰ ਹਫਤੇ ਦੀ ਵੇਟ ਕਰਨੀ ਪਊਗੀ। ਹਫਤੇ ਦੇ ਵਿੱਚ ਵਿੱਚ ਜਿਹੜੀ ਪ੍ਰਿੰਟਿੰਗ ਡਿਜ਼ਾਈਨ ਨੇਗੇ ਜਿਹੜੇ ਉਹ ਰੈਡੀ ਹੋ ਜਾਣਗੇ। ਫਿਰ ਮੈਂ ਤੁਹਾਨੂੰ ਹਨਾ ਇੰਨੇ ਆਪਾਂ ਆਰਡਰ ਨੋਟ ਕਰ ਲਾਂਗੇ। ਪਰ ਪੇਮੈਂਟ ਹੈ ਜਿਹੜੀ ਤੁਸੀਂ ਹਾਫ ਕਰ ਦਿਓ ਚਾਹੇ ਆਪਣੇ ਸੂਟ ਦੇ ਆਰਡਰ ਲਈ, ਚਾਹੇ ਤੁਸੀਂ ਫੁੱਲ ਪੇਮੈਂਟ ਕਰ ਦਿਓ। ਪੇਮੈਂਟ ਕਰਨ ਤੋਂ ਬਾਅਦ ਹੀ ਉਹ ਤੁਹਾਡਾ ਆਰਡਰ ਹੈਗਾ ਜਿਹੜਾ ਮੰਨਿਆ ਜਾਊਗਾ। ਫਿਰ ਆਪਾਂ ਜਿਹੜਾ ਰਿਪੀਟ ਤੇ ਸੂਟ ਹੋਊਗਾ, ਫਿਰ ਆਪਾਂ ਤੁਹਾਨੂੰ ਮੰਗਵਾ ਕੇ ਦੇਵਾਂਗੇ। ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਰੇ ਸੂਟ ਕਿਵੇਂ ਦੇ ਲੱਗੇ। Thank you ਸਾਰਿਆਂ ਦਾ, ਤੁਸੀਂ ਇੰਨੇ ਇੰਨੇ ਸੋਹਣੇ ਕਮੈਂਟ ਕਰਦੇ ਹੋ, ਇੰਨੀ ਮੇਰੀ ਸਪੋਰਟ ਕਰਦੇ ਹੋਗੇ, ਇੱਥੇ ਤੱਕ ਲੈ ਕੇ ਆਏ ਹੋਗੇ। ਤੁਹਾਡਾ ਤਹਿ ਦਿਲੋਂ ਧੰਨਵਾਦ। ਅੱਗੇ ਵੀ ਮੇਰੀ ਸਪੋਰਟ ਕਰਿਓ ਹਨਾ। ਕੋਈ ਵੀ ਤੁਸੀਂ ਵਿਆਹ ਸ਼ਾਦੀਆਂ ਵਾਲਾ ਆਰਡਰ ਦੇਣਾ ਚਾਹੁੰਦੇ ਹੋ, ਬੇਫਿਕਰ ਹੋ ਕੇ ਸਾਨੂੰ ਤੁਸੀਂ ਆਰਡਰ ਦੇ ਸਕਦੇ ਹੋਗੇ। ਜਿਹੜੀ ਤੁਹਾਡੀ ਪੇਮੈਂਟ ਹੈਗੀ, ਤੁਹਾਡਾ ਕੋਈ ਵੀ ਹਨਾ ਤੁਸੀਂ ਮੈਨੂੰ ਭੇਜ ਰਹੇ ਹੋ, ਤੁਹਾਡੀ ਪੇਮੈਂਟ ਸਾਰੀ ਸੇਫ ਹੈ ਮੇਰੇ ਕੋਲੇ। ਬਾਕੀ ਜਿਹੜਾ ਕੰਮ ਹੈਗਾ ਆਪਣਾ ਜੈਨੂਅਨ ਹੈਗਾ, ਕੋਈ ਵੀ ਫੇਕ ਕੰਮ ਨਹੀਂ ਹੈਗਾ। ਤੇ ਕੱਲ੍ਹ ਨੂੰ ਲੈ ਕੇ ਆਵਾਂਗੇ ਇੱਕ ਨਵੀਂ ਵੀਡੀਓ ਤੇ ਸੋਹਣੇ ਸੋਹਣੇ ਸੂਟ ਇਦਾਂ ਹੀ ਤੁਸੀਂ ਆਰਡਰ ਕਰਦੇ ਰਹੋ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।